ਤੇ ਭਾਜਪਾ ਦੀ ਮੋਦੀ ਸਰਕਾਰ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਕੇਂਦਰ ਦੇ ਵਿੱਚ ਮੰਤਰੀ ਦਾ ਅਹੁਦਾ ਦਿੱਤੇ ਜਾਣ ਤੋਂ ਬਾਅਦ ਭਾਜਪਾ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਦੇ ਘਰ ਵਰਕਰਾਂ ਨੇ ਲੱਡੂ ਵੰਡ ਕੇ ਜਸ਼ਨ ਮਨਾਇਆ ਹੈ। ਉੱਥੇ ਹੀ ਲੁਧਿਆਣਾ ਦੇ ਕੇਂਦਰੀ ਮੰਤਰੀ ਨੂੰ ਵੀ ਜਿਹੜਾ ਹੈ ਕੇਂਦਰ ਮੰਤਰੀ ਮਿਲਿਆ ਹੈ ਅਤੇ ਉਹ ਲੋਕਾਂ ਦੀ ਆਵਾਜ਼ ਬਣ ਕੇ ਕੇਂਦਰ ਦੇ ਵਿੱਚ ਹੁਣ ਮੁੱਦੇ ਉਠਾਉਣਗੇ ਅਤੇ ਲੁਧਿਆਣਾ ਦਾ ਵਿਕਾਸ ਕਰਨਗੇ। ਤੇ ਭਾਜਪਾ ਦੀ ਮੋਦੀ ਸਰਕਾਰ ਦੇ ਵੱਲੋਂ ਰਵਨੀਤ ਬਿੱਟੂ ਨੂੰ ਭਾਜਪਾ ਵਰਕਰਾਂ ਜਿਹੜਾ ਹੈ ਅਹੁਦਾ ਦਿੱਤਾ ਗਿਆ ਹੈ ਕੈਬਨਿਟ ਮਿਨਿਸਟਰ ਦਾ, ਜਿਸ ਦੇ ਕਰਕੇ ਭਾਜਪਾ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਵਰਕਰਾਂ ਨੇ ਲੱਡੂ ਵੰਡ ਕੇ ਜਸ਼ਨ ਮਨਾਇਆ ਹੈ। ਰਵਨੀਤ ਬਿੱਟੂ ਕੇਂਦਰ ਦੇ ਵਿੱਚ ਹੁਣ ਮੁੱਦੇ ਚੁੱਕਣਗੇ, ਇਸ ਦੇ ਕਰਕੇ ਲੁਧਿਆਣਾ ਵਾਸੀ ਵੀ ਖੁਸ਼ ਨਜ਼ਰ ਆ ਰਹੇ ਨੇ।
ਸਾਰੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਉਹਨਾਂ ਨੇ ਜੋ ਬਿੱਟੂ ਜੀ ਦੇ ਉੱਤੇ ਵਿਸ਼ਵਾਸ ਜਤਾਇਆ, ਬਹੁਤ ਪਿਆਰ ਦਿੱਤਾ। ਪੰਜ ਹਲਕਿਆਂ ਚੋਂ ਭਾਰਤੀ ਜਨਤਾ ਪਾਰਟੀ ਸ਼ਹਿਰ ਦੀਆਂ ਸੀਟਾਂ ਜਿੱਤੀ ਹੈ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਂਦਾ, ਲੁਧਿਆਣਾ ਸ਼ਹਿਰ ਦੀਆਂ ਜੋ ਕਮੀਆਂ, ਜੋ ਡਿਵੈਲਪਮੈਂਟ ਦੀਆਂ ਕਮੀਆਂ, ਬਿੱਟੂ ਜੀ ਪੂਰੀਆਂ ਕਰਨਗੇ। ਅਸੀਂ ਉਹਨਾਂ ਦੇ ਸਿਪਾਹੀ ਬਣ ਕੇ ਉਹਨਾਂ ਦੇ ਇੱਥੇ ਲੁਧਿਆਣਾ ਦੇ ਵਿੱਚ ਮੌਜੂਦ ਹੈ। ਕੋਈ ਵੀ ਕਮੀ ਹੋਊਗੀ, ਬਿੱਟੂ ਜੀ ਨਾਲ ਤਾਲਮੇਲ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਉਣ ਦਾ ਪੂਰਾ ਪ੍ਰਯਾਸ ਕਰਾਂਗੇ।
ਦੇਖੋ, ਅੱਜ ਜੋ ਲੁਧਿਆਣੇ ਨੂੰ ਬਹੁਤ ਅਰਸੇ ਬਾਅਦ ਡਿਵੈਲਪਮੈਂਟ ਦੀ ਰਾਹ ਤੇ ਚੱਲਣ ਜਾ ਰਹੇ ਆ, ਕਿਉਂਕਿ ਦੇਖੋ ਬਿੱਟੂ ਜੀ ਨੂੰ ਜਿਹੜਾ ਸੈਂਟਰ ਨੇ ਮੰਤਰੀ ਪਦ ਦਿੱਤਾ ਹੈ, ਉਹਦੇ ਲਈ ਲੁਧਿਆਣਾ ਬਹੁਤ ਖੁਸ਼ਹਾਲ ਰੂਪ ਦੇ ਵਿੱਚ ਅੱਜ ਅੱਗੇ ਆ ਕੇ ਆ ਰਿਹਾ। ਕਿਤੇ ਪੰਜਾਬ ਦੇ ਵਿੱਚ ਵੀ ਇਸ ਗੱਲ ਦਾ ਵੋਟ ਬੈਂਕ ਤੇ ਵੀ ਅਸਰ ਹੋਏਗਾ, ਕਿਉਂਕਿ ਯੰਗ ਬੰਦਾ ਹਮੇਸ਼ਾ ਕੰਮ ਕਰਨ ਲਈ ਤਤਪਰ ਹੁੰਦਾ ਹੈ। ਅਸੀਂ ਬਹੁਤ ਸੈਂਟਰ ਤੇ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਹੀ ਸਮੇਂ ਤੇ ਜੋ ਮੰਗ ਸੀ ਉਸ ਤਰ੍ਹਾਂ ਬਿੱਟੂ ਜੀ ਨੂੰ ਅੱਜ ਮੰਤਰੀ ਪਦ ਦਿੱਤਾ ਹੈ ਤੇ ਲੁਧਿਆਣਾ ਤਰੱਕੀ ਦੇ ਰਾਹ ਤੇ ਤੁਰੇ, ਇਹੀ ਆਸ ਕਰਦੇ ਹਾਂ।
ਜਿੱਦਾਂ ਤੁਸੀਂ ਪਹਿਲਾਂ ਸਾਥ ਦਿੱਤਾ, ਉਦਾਂ ਅਸੀਂ ਵੀ ਹੁਣ ਤੁਹਾਡਾ ਸਾਥ ਦਿਨ ਰਾਤ ਇੱਕ ਕਰਕੇ ਕਰਾਂਗੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਔਰ ਖਾਸ ਕਰਕੇ ਮੋਦੀ ਸਾਹਿਬ ਨੂੰ, ਜਿਹੜੀ ਤੀਜੀ ਵਾਰੀ ਜਿਹੜੇ ਕਿ ਅੱਜ ਕੁਰਸੀ ਸੰਭਾਲਣ ਜਾ ਰਹੇ ਆ। ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਇਕੱਠੇ ਸੀ, ਇਕੱਠੇ ਹੈ, ਇਕੱਠੇ ਰਵਾਂਗੇ, ਇਹ ਸਾਡਾ ਨਾਰਾ। ਫੋਨ ਵੀ ਚੁੱਕਾਂਗੇ, ਕੰਮ ਵੀ ਕਰਾਂਗੇ।
ਬਿਲਕੁਲ ਠੀਕ ਗੱਲ ਹੈਗੀ ਹੈ। ਅੱਜ 28 ਸਾਲ ਬਾਅਦ 1996 ਦੇ ਵਿੱਚ ਜਾਂ ਤਾਂ ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਵਿੱਚ ਸਤਪਾਲ ਗੁਸਾਈ ਜੀ ਲੜੇ ਸੀਗੇ ਉਸ ਵੇਲੇ ਲੁਧਿਆਣਾ ਲੋਕ ਸਭਾ ਚੋਣ, ਜਾਂ ਉਸ ਤੋਂ ਬਾਅਦ ਅੱਜ ਰਵਨੀਤ ਸਿੰਘ ਬਿੱਟੂ ਜੀ ਹੈ 2024 ਦੇ ਵਿੱਚ ਚੋਣ ਲੜੇ ਨੇ। ਔਰ ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਭ ਤੋਂ ਪਹਿਲੇ ਤਾਂ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰਾਂ ਨੂੰ ਔਰ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਕਿ ਮੋਦੀ ਸਾਹਿਬ ਨੇ ਤੀਜੀ ਆਪਣੀ ਸਰਕਾਰ ਦੇ ਵਿੱਚ ਜਿੱਥੇ ਪ੍ਰਧਾਨ ਮੰਤਰੀ ਸਹੁੰ ਦੀ ਸਹੁੰ ਚੁੱਕਣੀ ਹੈ, ਉੱਥੇ ਸਾਡੇ ਲੁਧਿਆਣੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਜੀ ਨੂੰ ਅੱਜ ਬਤੌਰ ਰਾਜ ਮੰਤਰੀ ਦਾ ਮਾਣ ਬਖਸ਼ ਕੇ ਲੁਧਿਆਣੇ ਦਾ ਮਾਣ ਵਧਾਇਆ। ਉੱਥੇ ਭਾਰਤੀ